ਰੁਜ਼ਗਾਰ ਦਫ਼ਤਰ 'ਚ ਅਸੀਂ ਐਕਚੁਅਲੀ ਰੁਜ਼ਗਾਰ ਲਈ ਆਏ ਸੀ ਕਿ ਸਾਨੂੰ ਅੱਗੇ ਫਿਊਚਰ 'ਚ ਕੋਈ ਰੁਜ਼ਗਾਰ ਲਈ ਵਧੀਆ ਸੈਲਰੀ 'ਤੇ ਕੋਈ ਜੋਬ ਵਗੈਰਾ ਔਫਰ ਹੋ ਸਕੇ। ਹਾਂਜੀ, ਮੇਰਾ ਨਾਮ ਨਿਸ਼ਾ ਕੌਰ ਹੈ, ਮੈਂ ਬਰਨਾਲੇ ਦੀ ਰਹਿਣ ਵਾਲੀ ਹਾਂ। ਮੈਨੂੰ ਰੁਜ਼ਗਾਰ ਬਾਰੇ ਮਤਲਬ ਸਾਡੇ ਕਾਲਜ ਵੱਲੋਂ ਗਰੁੱਪ 'ਚ ਮੈਸੇਜ ਪਾਇਆ ਗਿਆ ਸੀ, ਉੱਥੇ ਅਸੀਂ ਰਜਿਸਟ੍ਰੇਸ਼ਨ ਕੀਤੀ ਸੀ। ਉਸ ਤੋਂ ਬਾਅਦ ਉੱਥੋਂ ਅਸੀਂ ਇੱਥੇ ਆਏ ਸੀ। ਇੱਥੇ ਸਾਨੂੰ GST ਦੀਆਂ ਕਲਾਸਿਸ ਵਗੈਰਾ ਦਿੱਤੀਆਂ ਗਈਆਂ ਸੀ, ਜਿਸ ਤੋਂ GST ਦੀਆਂ ਕਲਾਸਾਂ ਤੋਂ ਬਾਅਦ ਸਾਨੂੰ ਇਸ ਬਾਰੇ ਪਤਾ ਲੱਗਿਆ ਸੀ। ਕਲਾਸਿਸ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ। ਸਾਡੀਆਂ ਕਲਾਸਿਸ CA sir ਨਿਸ਼ਾਨ ਸਿੰਗਲਾ ਜੀ ਦੁਆਰਾ ਲਗਾਈਆਂ ਗਈਆਂ ਸੀ। ਐਕਚੁਅਲੀ ਜਿਹੜੀ ਚੀਜ਼ ਅਸੀਂ ਕਾਲਜ ਜਾਂ ਸਕੂਲ 'ਚ ਥਿਊਰੀ ਵਾਈਜ਼ ਪੜ੍ਹਦੇ ਹਾਂ, ਉਹ ਐਕਚੁਅਲੀ ਅਸੀਂ ਇੱਥੇ ਆ ਕੇ ਪ੍ਰੈਕਟੀਕਲ ਖੁਦ ਦੇਖਿਆ ਕਿ ਕਿਵੇਂ ਹੁੰਦਾ, ਕਿਸ ਤਰ੍ਹਾਂ। ਸਾਨੂੰ GST ਦੀਆਂ ਕਲਾਸਿਸ ਵਗੈਰਾ ਦਿੱਤੀਆਂ ਗਈਆਂ ਸੀ, ਜਿਸ ਤੋਂ GST ਦੀਆਂ ਕਲਾਸਾਂ ਤੋਂ ਬਾਅਦ ਸਾਨੂੰ ਇਸ ਬਾਰੇ ਪਤਾ ਲੱਗਿਆ ਸੀ।
ਤਾਂ ਰੁਜ਼ਗਾਰ ਦਫ਼ਤਰ ਦੇ ਵਿੱਚ ਤੁਸੀਂ ਕੀ ਪਰਪਸ ਲੈ ਕੇ ਆਏ ਸੀ?
ਰੁਜ਼ਗਾਰ ਦਫ਼ਤਰ 'ਚ ਅਸੀਂ ਐਕਚੁਅਲੀ ਰੁਜ਼ਗਾਰ ਲਈ ਆਏ ਸੀ ਕਿ ਸਾਨੂੰ ਅੱਗੇ ਫਿਊਚਰ 'ਚ ਕੋਈ ਰੁਜ਼ਗਾਰ ਲਈ ਵਧੀਆ ਸੈਲਰੀ 'ਤੇ ਕੋਈ ਜੋਬ ਵਗੈਰਾ ਔਫਰ ਹੋ ਸਕੇ।
ਠੀਕ ਹੈ, ਤੇ ਰੁਜ਼ਗਾਰ ਦਫ਼ਤਰ ਵਿੱਚ ਜਦੋਂ ਤੁਸੀਂ ਆਏ ਤੇ ਤੁਹਾਨੂੰ ਕਲਾਸਿਸ ਲਗਾਈਆਂ ਗਈਆਂ, ਤਾਂ ਕਲਾਸਿਸ ਦਾ ਐਕਸਪੀਰੀਅੰਸ ਤੁਹਾਡਾ ਕਿੱਦਾਂ ਦਾ ਰਿਹਾ?
ਐਕਚੁਅਲੀ ਕਲਾਸਿਸ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ। ਸਾਡੀਆਂ ਕਲਾਸਿਸ CA sir ਨਿਸ਼ਾਨ ਸਿੰਗਲਾ ਜੀ ਦੁਆਰਾ ਲਗਾਈਆਂ ਗਈਆਂ ਸੀ। ਐਕਚੁਅਲੀ ਜਿਹੜੀ ਚੀਜ਼ ਅਸੀਂ ਕਾਲਜ ਜਾਂ ਸਕੂਲ 'ਚ ਥਿਊਰੀ ਵਾਈਜ਼ ਪੜ੍ਹਦੇ ਹਾਂ, ਉਹ ਐਕਚੁਅਲੀ ਅਸੀਂ ਇੱਥੇ ਆ ਕੇ ਪ੍ਰੈਕਟੀਕਲ ਖੁਦ ਦੇਖਿਆ ਕਿ ਕਿਵੇਂ ਹੁੰਦਾ, ਕਿਸ ਤਰ੍ਹਾਂ। ਐਕਚੁਅਲੀ ਜਿਹੜਾ ਆਪਾਂ ਥਰੈਟੀਕਲ ਪੜ੍ਹਦੇ ਹਾਂ, ਉਹਦੇ 'ਚ ਇੰਨਾ ਕੁਛ ਨਹੀਂ ਪਤਾ ਲੱਗਦਾ। ਜਦੋਂ ਉਸ ਕੰਮ ਨੂੰ ਆਪਾਂ ਆਪਣੇ ਖੁਦ ਕਰਦੇ ਹਾਂ, ਤਾਂ ਉਸ ਤੋਂ ਸਾਨੂੰ ਕਾਫੀ ਕੁਛ ਨੌਲੇਜ ਗੇਨ ਹੁੰਦੀ ਹੈ ਅਤੇ ਜੇ ਸਾਨੂੰ ਕੋਈ ਵੀ ਉੱਥੇ ਪ੍ਰੋਬਲਮ ਆਉਂਦੀ ਹੈ, ਤਾਂ ਆਪਾਂ ਉੱਥੇ ਹੀ ਪਤਾ ਕਰ ਸਕਦੇ ਹਾਂ ਉਸ ਪ੍ਰੋਬਲਮ ਬਾਰੇ।